ਜੱਜ ਆਪਣੀ ਸਭ ਤੋਂ ਪਹਿਲਾਂ ਤਾਂ ਮੈਂ ਜੋ ਪਰਮਾਤਮਾ ਦਾ ਅਸ਼ੀਰਵਾਦ ਰਿਹਾ ਜਿਨ੍ਹਾਂ ਦਾ ਬਹੁਤ ਖੇਰ ਪਾਈ ਹੈ ਵਾਈ ਗੁਰੂ ਜੀ ਦੀ ਤੇ ਜਿਨ੍ਹਾਂ ਦਾ ਮੈਂ ਤੇਜ ਦੋ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਤੇ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਨ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ ਸਾਡੇ ਪਾਰਟੀ ਦੇ ਨਵੇਂ ਚੁਣੇ ਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ ਅਰੋੜਾ ਜੀ ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇਜ ਦੋ ਡਾక్టర్ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਤੋਂ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ ਜਬ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਦੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਦਿলো ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ ਉਹਨਾਂ ਦਾ ਵੀ ਮੈਂ ਤੇ ਦਿলো ਧੰਨਵਾਦ ਕਰਦਾ ਅਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਹੈ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆ ਪੋਲੀਟੈਕਨਿਕ ਕਾਲਜ ਦੀ ਵੀ ਸਥਾਪਨਾ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀਆਂ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤੂਆ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟ ਦੀਆਂ ਕੀਤੀਆਂ ਜਾਣੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਚੰਦੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ੍ਹ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤਾ ਜਾ ਰਿਹਾ ਹੈ। ਅੱਲਾ ਕੰਮ ਕਿਹੜਾ ਕਰੋਗੇ? ਬੈਲਾ ਕੰਮ। ਬਿਲਕੁਲ ਸਭ ਤੋਂ ਪਹਿਲਾਂ ਤਾਂ ਜੀ ਵਾਇਗਰੀ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ, ਮੇਨ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਾਂ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ। ਜਿੱਦਾਂ ਸਹਿਰਾ ਕਿਹਨੂੰ ਮੰਨਦੇ ਹੋ? ਜਿੱਦਾਂ ਸ ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਬਸ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜ ਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤ ਦਾ ਸਹਾਰਾ ਦਿੰਦਾ ਹਾਂ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਚਲੋ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮ ਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸੈਕਟਰੀ ਇਨਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮ ਐਲ ਏ ਸਹਿਬਾਨ ਕੁਮਨ ਸਾਹਿਬ ਸਾਡੇ ਇੰਚਾਰਜ ਸਾਡੇ ਹਲਕੇ ਦੇ ਰਹੇ ਬਹਿ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾ ਸਾਹਿਬ ਸਾਰੇ ਐਮ ਐਲ ਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਤ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫ਼ਤਾ ਫालतੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਿਗਾੜ ਸਕੇ ਔਰ ਜਦੋਂ ਕਮਾਂਡ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ 'ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜੇ ਦੀ ਰਹਿਨਮਾਈ ਇੱਥੇ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੀ ਅੱਜ ਜਦੋਂ ਤੱਕ ਮੇਰੇ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰਨਾ ਹੋ ਜੇ ਆਹ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਖਾਸ ਤੌਰ ਤੇ ਜਦੋਂ ਇੱਕ ਹਫਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰੇ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਣਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਕੇਜਰੀਵਾਲ ਸਾਹਿਬ ਮਜ਼ਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜ਼ਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਸੋਨ ਸਿੰਘ ਖੰਡਲ ਜੀ ਜਿਹੜੇ ਕੀ ਉੱਥੋਂ ਪਹਿਲਾਂ ਵੀ ਜਿੱਤ ਕੇ ਨੇ ਜਾਂ ਆਪ ਹਸਾਬ ਕਰਾ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਆ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਦੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਹੋ ਗਿਆ ਜਮਾਨਤ ਜਬਤ ਹੋ ਚੁੱਕੀ ਐ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜਿੰਨੀ ਪੰਜਾਬ ਦੀ ਮੋਟੀ ਮੋਟੀ ਲੀਡਰਸ਼ਿਪ ਸੀ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ ਬਾਵਜੂਦ ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ फेल ਹੋਇਆ ਸੋ ਜਿੱਥੇ ਵੀ ਚੰਨੀ ਜਗ੍ਹਾ ਹੈ ਉੱਥੇ ਕਾਂਗਰਸ ਆ ਰਹੀ ਹੈ ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ अरोड़ा ਵਰਗੇ ਲੀਡਰ ਜਿਹੜੇ ਡਾਕੂ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਰੋਪਾਂ ਦੇ ਵਿੱਚ ਲਿਪਤ ਨੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ ਖਾਸ ਤੌਰ ਤੇ ਬਾਜਵਾ ਸਾਹਿਬ ਜਾਂ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵਿਸ ਸਰਵਸ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ ਬੇਟਾ ਜਾਦਾ ਵੱਡੇ ਮਾਰਜਿਨ ਨਾਲ ਜਿੱਤੇ ਤੇ ਫਾਦਰ ਤਾਂ ਕੀ ਹੈ ਤੇ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਮੈਂ ਪਹਾਨ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰਾ ਖਰ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬਰਾਦਰ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰੋਮੀ ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੀਡਰ ਮੇਰੇ ਨਾਲ ਔਰ ਟੀਮ ਹੈ ਜਿਹੜੀ ਮੈਡਮ ਮਨਦੀਪ ਕੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਇਸ਼ਾਂਕ ਨੂੰ ਇੱਕ ਜਰੂਰ ਮੈਂ ਤੁਹਾਡੇ ਨਾਲ ਹੀ ਇੱਕ ਕਡਵਾਈ ਦੇਣੀ ਚਾਹੁੰਦਾ ਪਈ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਇਸ਼ਾਂਕ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਠੀਕ ਬਹੁਤ ਧੰਨਵਾਦ ਦੇਰੇ ਤੁਮਤਰਾ ਨੇ ਆਪਿਆ ਨੋਟ ਦੇ ਵਿੱਚ ਰਾਵਾ ਤਜ਼ਰਬਾ ਨਹੀਂ ਦੀ ਗੱਲ ਆ ਸਰਬੀਟ ਨੇ ਚਾਰ ਜਣੇ ਜਿਹੜੇ ਉਹਦੇ ਬਣਵਾ ਉਹਨਾਂ ਦੇ ਪਿਤਾ ਦੀ ਜਿਹੜੀ ਲੈ ਕੇ ਸੀ ਉਹ ਉਤ ਲੈ ਕੇ ਸੀ ਨੂੰ ਬਰਕਰਾਰ ਜਿਹੜਾ ਹੈ ਖਸਾਂ ਦੀ ਕਬੂਵਾਲ ਹੋਰਾਂ ਦੇ ਵੱਲੋਂ ਰੱਖਿਆ ਗਿਆ ਔਰ ਇਹ ਵਿਕਰੀ ਦਾ ਡਾਕਟਰ ਸਾਹਿਬ ਕੀ ਕੁਚਿਆ ਉਦਰਾ ਅੱਗੇ ਆ ਯਾਰ ਬੜੀ ਚੰਗੀ ਚੀਜ਼ ਹੈ ਉਹ ਸੌਰੀ ਆਪਾਂ ਰਾਤ ਸ਼ਾਮ ਲੈ ਮੇਰੇ ਪਿੱਛੇ ਨਾਲ ਆਦਾ डॉक्टर <overstire> है ਇਹਨੂੰ ਸਰਟੀਫਿਕੇਟ ਆ ਗਿਆ ਮਿਲ ਗਿਆ ਮਿਲ ਗਿਆ ਆ ਗਿਆ ਲਾਤ ਉੱਤਰ ਲੱਗ ਜਾਊਗਾ ਉਹਨੂੰ ਸਾਹਮਣੇ ਜੀ ਉਹਨਾਂ ਦੀ ਪੂਰੀ ਟੀਮ ਹੈਗੀ ਆ ਇਸ ਚਾਰ ਦੇ ਤੇ ਦਿਖੂਗਾ ਤਾਂ ਐਮਐਲਏ ਵੀ ਆਏ ਬਾਈ ਥੋੜਾ ਅੱਗੇ ਆ ਕੇ ਤੇ ਤੂੰ ਮੁੜ ਦੇ ਕੇ ਆ ਗਿਆ ਡਾਕਟਰ ਕੀ ਵੀ ਪਾਉਂਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕਿਹੜਾ ਦੇ ਦਿਓ ਜਿੰਤ ਨੂੰ ਮਰਾਂ ਮੈਂ ਜੀ ਇਹਨੂੰ ਖਾਣ ਕਰਦੇ ਜਿੱਤ ਆਪਣੀ ਸਭ ਤੋਂ ਪਹਿਲਾਂ ਤਾਂ ਮੈਂ ਜੋ ਪਰਮਾਤਮਾ ਦਾ ਅਸ਼ੀਰਵਾਦ ਰਿਹਾ ਜਿਸ ਨਾਲ ਦਾ ਬਹੁਤ ਕਿਰਪਾ ਰਹੀ ਹੈ ਵਾਈ ਗੁਰੂ ਜੀ ਦੀ ਤੇ ਜਿਸ ਨਾਲ ਦਾ ਮੈਂ ਤੇਰੇ ਤੋਂ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਮੇਂਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ ਅਰੋੜਾ ਜੀ ਇਹ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਾਰਪੁਰ ਦੇ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇਜ ਲੋ ਧੰਨਵਾਦ ਕਰਦਾ ਹਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਾਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਹੈ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕੋਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਤੋਂ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ VOTER SUPPORTER ਹੈ ਜੱਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜੋ ਹੈ ਨਿਸ਼ਪੱਖ ਹੋ ਕੇ ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ ਉਹਨਾਂ ਦਾ ਵੀ ਮੈਂ ਤੇ ਦਿਲੋਂ ਧੰਨਵਾਦ ਕਰਦਾ ਹੈ ਅਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆਈ ਪੋਲੀਟੈਕਨਿਕ ਕਾਲਜ ਦੀ ਵੀ ਸ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤ ਦੁਆਰ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖੇਤਾਂ 'ਚ ਜੋ ਪਾਣੀ ਆਏਗਾ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟ ਦੀਆਂ ਕੀਤੀਆਂ ਜਾਣੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਚੰਬੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ। ਅੱਲਾ ਕੰਮ ਕਿਹੜਾ ਕਰੋਗੇ? ਮੈ ਲਗਾਂ। ਬਿਲਕੁਲ ਸਭ ਤੋਂ ਪਹਿਲਾਂ ਤਾਂ ਜੀ ਵੈਕੀਰ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ, ਮੇਲ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਨ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ। ਜਿੱਦ ਦਾ ਸਹਿਰਾ ਕਿਹਨੂੰ ਮੰਨਦੇ ਹੋ? ਜਿੱਦ ਦਾ ਸਹਿ ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜ ਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤ ਦਾ ਸਹਿਰਾ ਦਿੰਦਾ ਹਾਂ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਚਲੋ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਹੁਤ ਧੰਨਵਾਦ ਕਰਦਾ ਹਾਂ ਇਸ ਲਈ ਬਿਲਕੁਲ ਅਸਿਰਵਾ ਤੇਰੇ ਨੇ ਪਿਤਾ ਜੀ ਜੇ ਸਰ ਸਰ ਨੂੰ ਗੁਪਤਾ ਸੇੜਾ ਬੰਦਦੇ ਆ ਤੇ ਤੁਸੀਂ ਵੀ ਅੱਖਾਂ ਨਹੀਂ ਹੈਗੀਆਂ ਨਮ ਕਰਲੀਆਂ ਨੇ ਆਪਣੀਆਂ ਤੇ ਤੁਹਾਡਾ ਹੈਗਾ ਉਹ ਐਮਐਲਏ ਬਣ ਗਿਆ ਤੁਸੀਂ ਐਮਪੀ ਹੋ ਡਬਲ ਇੰਡੀਆਂ ਸਰਕਾਰ ਕੰਮ ਕਰੇਗਾ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮ ਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸਕੱਤਰ ਇੰਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਮਨ अरोड़ा ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮਐਲਏ ਸਹਿਬਾਨ ਕੁਮਨ ਸਾਹਿਬ ਸਾਡੇ ਇੰਚਾਰਜ ਸਾਡੇ ਹਲਕੇ ਦੇ ਰੇ ਬਹਿ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾ ਸਾਹਿਬ ਸਾਰੇ ਐਮਐਲਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਤ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫਤਾ ਫालतੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਗਾੜ ਸਕੇ ਔਰ ਜਦੋਂ ਕਮਾਂਡ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜਿਹਦੀ ਰਹਿਨਵਾਈ ਹੇਠ ਇਹ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਚ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੇ ਅੱਜ ਜਦੋਂ ਟਿਕਟ ਮਿਲੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰ ਨਾ ਹੋ ਜੇ ਆਹ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਖਾਸ ਤੌਰ ਤੇ ਜਦੋਂ ਇੱਕ ਹਫਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰਾ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਨਿਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਕੇਜਰੀਵਾ ਸਾਹਿਬ ਮਜਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਸੋਨ ਸਿੰਘ ਖੰਡਲ ਜੀ ਜਿਹੜੇ ਕੀ ਉੱਥੋਂ ਪੈਣਾ ਵੀ ਦਿੱਤੇ ਨੇ ਜਾਂ ਆਪ ਹਸਾਬ ਕਰਾ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਆ ਆ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਦੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਹੋ ਗਿਆ ਜਮਾਤ ਜਬਤ ਹੋ ਚੁੱਕੀ ਆ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜਿੰਨੀ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ ਬਾਵਜੂਦ ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ ਫੇਲ ਹੋਏ ਆ ਸੋ ਜਿੱਥੇ ਵੀ ਚੰਨੀ ਜਗ੍ਹਾ ਹੈ ਉੱਥੇ ਕਾਂਗਰਸ ਹਾਰੀ ਹੈ ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ अरोड़ा ਵਰਗੇ ਲੀਡਰ ਜਿਹੜੇ ਡਾਕੂ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਰੋਪਾਂ ਦੇ ਵਿੱਚ ਲਿਪਤ ਨੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ ਖਾਸ ਤ ਜਾ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵੇ ਸਰਵਾ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ ਬੇਟਾ ਜਿਆਦਾ ਵੱਡੇ ਮਾਰਜਨ ਨਾਲ ਜਿੱਤੇ ਤੇ ਫਾਦਰ ਦਾ ਕੀ ਹੈ ਤੇ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਤੁਹਾਡੇ ਮਾਰਜਨ ਦਾ ਮੈਂ ਪਹਾਨ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰਾ ਖਿਆਲ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬ੍ਰਦਰ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰومی ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੀਡਰ ਮੇਰੇ ਨਾਲ ਹੋਰ ਟੀਮ ਹੈ ਜਿਹੜੀ ਮੈਡਮ ਮਨਦੀਪ ਕੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਇਸ਼ਾਨਕ ਨੂੰ ਇੱਕ ਜਰੂਰ ਮੈਂ ਤੁਹਾਡੇ ਰਾਹੀਂ ਇੱਕ ਕਡਵਾਇਸ ਦੇਣੀ ਚਾਹੁੰਦਾ ਪਈ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਇਸ਼ਾਨਕ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਠੀਕ